ਗ਼ਜ਼ਲ...ਲੇਖਿਕਾ ਬਲਬੀਰ ਕੌਰ ਬੱਬੂ ਸੈਣੀ। ਸਮਾਂ ਆਵੇ ਜਦੋਂ ਮਾੜਾ, ਬਣਾ ਕੇ ਹੌਸਲਾ ਰੱਖਣਾ, ਮਿਲੇਗਾ ਰਾਸਤਾ ਕੋਈ ਖੁਦਾ ਤੇ ਆਸਥਾ ਰੱਖਣਾ। ਸਮਾਂ ਆਵੇ ਜਦੋਂ ਮਾੜਾ, ਬਣਾ ਕੇ ਹੌਸਲਾ ਰੱਖਣਾ, ਮਿਲੇਗਾ ਰਾਸਤਾ ਕੋਈ ਖੁਦਾ ਤੇ ਆਸਥਾ ਰੱਖਣਾ। ਹਨੇਰੇ ਦੀ ਨਹੀਂ ਔਕਾਤ ਕਿ ਉਹ ਢੱਕ ਲਵੇ ਚਾਨਣ, ਹਨੇਰੇ ਦੀ ਨਹੀਂ ਔਕਾਤ ਕਿ ਉਹ ਢੱਕ ਲਵੇ ਚਾਨਣ, ਹਮੇਸ਼ਾ ਆਸ ਦਾ ਦੀਪਕ ਮਨਾਂ ਅੰਦਰ ਜਗਾ ਰੱਖਣਾ। ਸਵੈ ਵਿਸ਼ਵਾਸ ਦਾ ਮਾਰਗ ਲਿਜਾਵੇ ਮੰਜ਼ਿਲਾਂ ਤਾਈਂ, ਸਵੈ ਵਿਸ਼ਵਾਸ ਦਾ ਮਾਰਗ ਲਿਜਾਵੇ ਮੰਜ਼ਿਲਾਂ ਤਾਈਂ, ਨਜ਼ਰ ਅਸਮਾਨ ਉੱਤੇ ਪੈਰ ਧਰਤੀ ਤੇ ਟਿਕਾ ਰੱਖਣਾ। ਉਹਦੀ ਰਹਿਮਤ ਜੇ ਚਾਹੁੰਦੇ ਹੋ ਫਕਤ ਇੰਨਾ ਹੀ ਕਾਫੀ ਹੈ, ਉਹਦੀ ਰਹਿਮਤ ਜੇ ਚਾਹੁੰਦੇ ਹੋ ਫਕਤ ਇੰਨਾ ਹੀ ਕਾਫੀ ਹੈ। ਕਿਸੇ ਦਾ ਹੱਕ ਨਾ ਰੱਖਣਾ, ਦਿਲਾਂ ਵਿੱਚ ਮੈਲ ਨਾ ਰੱਖਣਾ। ਜ਼ਬਾਨੋਂ ਹੋਣ ਜੋ ਮਿੱਠੇ ਤੇ ਮਨ ਵਿੱਚ ਖਾਰ ਜੋ ਰੱਖਣ, ਜ਼ਬਾਨੋਂ ਹੋਣ ਜੋ ਮਿੱਠੇ ਤੇ ਮਨ ਵਿੱਚ ਖਾਰ ਜੋ ਰੱਖਣ, ਅਜਿਹੇ ਦੋਸਤਾਂ ਤੋਂ ਹੋ ਸਕੇ ਤਾਂ ਫਾਸਲਾ ਰੱਖਣਾ, ਅਜਿਹੇ ਦੋਸਤਾਂ ਤੋਂ ਹੋ ਸਕੇ ਤਾਂ ਫਾਸਲਾ ਰੱਖਣਾ। ਇਹ ਦੁਨੀਆ ਹੈ ਬੜੀ ਜ਼ਾਲਿਮ ਕਿ ਰੋਂਦੇ ਨੂੰ ਰਵਾਉਂਦੀ ਹੈ, ਇਹ ਦੁਨੀਆ ਹੈ ਬੜੀ ਜ਼ਾਲਿਮ ਕਿ ਰੋਂਦੇ ਨੂੰ ਰਵਾਉਂਦੀ ਹੈ। ਦਿਖਾਓ ਹੱਸ ਕੇ ਸਭ ਨੂੰ ਤੇ ਗਮ ਆਪਣਾ ਛੁਪਾ ਕੇ ਰੱਖਣਾ, ਦਿਖਾਓ ਹੱਸ ਕੇ ਸਭ ਨੂੰ ਤੇ ਗਮ ਆਪਣਾ ਛੁਪਾ ਕੇ ਰੱਖਣਾ। ਸਮਾਂ ਆਵੇ ਜਦੋਂ ਮਾੜਾ, ਬਣਾ ਕੇ ਹੌਸਲਾ ਰੱਖਣਾ, ਮਿਲੇਗਾ ਰਾਸਤਾ ਕੋਈ ਖੁਦਾ ਤੇ ਆਸਥਾ ਰੱਖਣਾ, ਮਿਲੇਗਾ ਰਾਸਤਾ ਕੋਈ ਖੁਦਾ ਤੇ ਆਸਥਾ ਰੱਖਣਾ।